ਸਤਲੁਜ ਕਿਨਾਰੇ ਪਾਂਡਵਾਂ ਦੀ ਬਣਾਈ ਸੋਨੇ ਦੀ ਪੌੜੀ ਅੱਜ ਵੀ ਮੌਜੂਦ। ਭੀਮ ਦੁਆਰਾ ਖੇਡੀ ਚੌਸਰ ਦਾ ਪਤਾਲ 'ਚ ਧਸਿਆ ਗੀਟਾ ਵੀ ਮੌਜੂਦ। 52 ਪਿੰਡਾਂ ਦੀ ਪੰਚਾਇਤ ਕਰਦੀ ਹੈ ਦੇਖਭਾਲ।
ਇਹ 52 ਪਿੰਡ ਦਾ।
52 ਪਿੰਡਾਂ ਦਾ ਹੀ ਸੁਣਨ ਨੂੰ ਮਿਲਿਆ ਜੀ।
ਹਾਂ, 52 ਪਿੰਡਾਂ ਦਾ।
ਇਹ ਜਗ੍ਹਾ ਉੱਤੇ ਆ ਕੇ ਪਾਂਡਵਾਂ ਨੇ ਬਨਵਾਸ ਸਮੇਂ ਚੌਸਰ ਖੇਲਿਆ ਸੀਗਾ ਜੀ, ਤੇ ਇੱਕ ਗੀਟਾ ਅੱਜ ਵੀ ਮੌਜੂਦ ਆ ਜੀ।
ਹਾਂ, ਇੱਥੇ ਆ ਕੇ ਉਹ ਕੀਤਾ ਸੀ।
ਇਹ ਬੜਾ ਵੱਡਾ ਅਸੀਂ ਦੇਖਿਆ ਜੀ,
ਇੱਥੇ ਮੈਂ ਅੱਜ ਵੀ ਮੌਜੂਦ ਹਾਂ। ਹਾਂਜੀ, ਇੱਕ ਸਾਈਡ ਤੇ। ਇਹ ਜਿੰਨਾ ਉੱਪਰ ਹੈ ਉਹਨਾਂ ਉਹਦੇ ਜ਼ਿਆਦਾ ਚੌਗਣਾ ਥੱਲੇ ਆ ਉਹਦੇ ਵਿੱਚ। ਹਾਂ ਹਾਂ, ਪਹਾੜੀਆਂ ਹਾਂਜੀ, ਤੇ ਬਰਾਬਰ ਦੀ ਪੰਜ ਹੋਰ ਅਲੱਗ ਅਲੱਗ ਜਗ੍ਹਾ 'ਤੇ ਪਏ ਆ ਜੀ।
ਪਹਾੜ ਹੀ ਆ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਜੀ, ਹਨਾ ਜੀ।
ਹਾਂਜੀ।
ਜਦੋਂ ਇੱਦਾਂ ਦੀਆਂ ਮਤਲਬ ਜਗ੍ਹਾ ਦਿਖਾਈ ਦੀਆਂ ਜੀ, ਕਈਆਂ ਨੂੰ ਵਿਸ਼ਵਾਸ ਨਹੀਂ ਆਉਂਦਾ, ਉਹ ਕਹਿੰਦੇ ਜੀ
ਹਾਂਜੀ ਹਾਂਜੀ। ਸਾਡਾ ਤਾਂ ਬਚਪਨ ਹੀ ਇੱਥੇ ਬੀਤਿਆ ਜੀ, ਅਸੀਂ ਛੋਟੇ ਲੈ ਕੇ ਬੜੇ ਇੱਥੇ ਹੋਏ ਆ ਸਾਰੇ।
ਅੱਛਾ ਜੀ, ਮਤਲਬ ਇਹ ਚੀਜ਼ਾਂ ਸਾਰੀਆਂ ਸੱਚ ਵਾ ਤੁਹਾਡੇ ਕਹਿਣ ਦਾ,
ਹਾਂਜੀ ਹਾਂਜੀ। ਸਾਡੀ ਜ਼ਿੰਦਗੀ ਸ਼ੁਰੂ ਤੋਂ ਇੱਥੇ, ਬਚਪਨ ਸਾਡਾ ਇੱਥੇ ਤੇ ਸ਼ੁਰੂ ਹੋਇਆ।
ਕਿਉਂਕਿ ਕਈ ਮਤਲਬ ਲੋਕ ਜੀ ਹਨਾ ਉਹ ਮਤਲਬ ਵਿਸ਼ਵਾਸ ਨਹੀਂ ਕਰਦੇ, ਕਹਿੰਦੇ ਜੀ ਪੱਥਰ ਵਾ ਜੀ ਉੱਤੇ ਦਿਖਾਈ ਜਾਂਦੇ ਆ ਜੀ।
ਨਹੀਂ ਨਹੀਂ ਨਹੀਂ, ਇਹ ਗਲਤ ਹੈ ਜੀ, ਇਹ ਕਿਸੇ ਨੇ ਉਹ ਨਹੀਂ ਕਹਿ ਸਕਦੇ। ਨਹੀਂ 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 ਨਹੀਂ, ਇਹ ਚੀਜ਼ ਨੂੰ ਗਲਤ, ਇਹ ਚੀਜ਼ ਇਹ ਬਿਲਕੁਲ ਸੱਚਾਈ ਹੈ।
ਮਤਲਬ ਇਹ ਸੱਚ ਆ ਜੀ ਜੋ ਹੈ।
ਸਾਡਾ ਤਾਂ ਬਚਪਨ ਅਸੀਂ ਇੱਥੇ ਖੇਲੇ ਖੇਲੇ ਪਲੇ, ਇੱਥੇ ਜੰਮੇ, ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਇਹ 'ਚ ਕੋਈ ਉਹ ਨਹੀਂ ਹੈ।
ਲੋਕਾਂ ਦੀ ਕਿੰਨੀ ਕੁ ਸ਼ਰਧਾ ਹੈ ਜੀ ਇਸ ਸਥਾਨ ਬਾਰੇ?
ਇੱਥੇ ਬਹੁਤ ਦੁਨੀਆ ਆਉਂਦੀ ਜੀ, ਦੇਖ ਲਓ ਜਿੱਥੋਂ ਹੁਣ 52 ਪਿੰਡ ਹੈ, ਆਲੇ ਦੁਆਲੇ ਦੇ ਸਾਰੇ ਜਿੰਨੇ ਹੋਰ ਪਾਸਾ ਜਿਹਨੂੰ ਜਿਹਨੂੰ ਪਤਾ ਚੱਲਦਾ ਇੱਥੇ ਆਉਂਦੇ ਤਕਰੀਬਨ।
ਅੱਛਾ ਜੀ, ਉਹ ਇੱਥੇ ਆਉਂਦੇ ਆ ਜੀ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਤੋਂ 60 ਕਿਲੋਮੀਟਰ ਦੂਰ ਨੰਗਲ ਦੇ ਕੋਲ ਪੰਜ ਗੀਟਾ ਘਾਟ ਆ ਜਿੱਥੇ ਲੈ ਕੇ ਆਏ ਆ, ਜਿਹੜਾ ਸਵਰਗ ਨਾਲੋਂ ਘੱਟ ਨਹੀਂ ਹੈਗਾ। ਅੱਜ ਤੋਂ 5000 ਸਾਲ ਪਹਿਲਾਂ ਪਾਂਡਵ ਇੱਥੇ ਆ ਕੇ ਰੁਕੇ ਸੀਗੇ। ਕਹਿੰਦੇ ਉਹਨਾਂ ਨੇ ਇਸ ਜਗ੍ਹਾ ਉੱਤੇ ਚੌਸਰ ਖੇਡਿਆ ਸੀਗਾ। ਚੌਸਰ ਦੇ ਪੰਜ ਗੀਟੇ ਉਹਨਾਂ ਨੇ ਵੱਖਰੀਆਂ ਵੱਖਰੀਆਂ ਦਿਸ਼ਾਵਾਂ ਉੱਤੇ ਸੁੱਟੇ ਸੀਗੇ, ਜਿਨ੍ਹਾਂ ਵਿੱਚੋਂ ਇੱਕ ਗੀਟਾ ਇੱਥੇ ਅੱਜ ਵੀ ਮੌਜੂਦ ਆ, ਜਿਹਨੂੰ ਦੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਆ। ਤੇ ਅਸੀਂ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਇਸ ਘਾਟ ਦੇ ਕੋਲ। ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਜੋ ਉੱਥੇ ਸਾਨੂੰ ਹੈਰਾਨੀਜਨਕ ਗੱਲ ਲੱਗੀ ਉਹ ਦਿਖਾਲਦੇ ਆ। ਕਹਿੰਦੇ ਇੱਥੇ 52 ਪਿੰਡਾਂ ਦਾ ਇੱਕ ਸ਼ਮਸ਼ਾਨ ਘਾਟ ਆ, ਜਿਹੜਾ ਇਸ ਘਾਟ ਦੇ ਬਿਲਕੁਲ ਕੋਲ ਆ। ਤੁਸੀਂ ਨਜ਼ਰ ਮਾਰ ਸਕਦੇ ਆ। ਤੁਸੀਂ ਵੀ ਜਦੋਂ ਇਹ ਜਗ੍ਹਾ ਦੇਖਣ ਆਓਗੇ ਤਾਂ ਤੁਹਾਨੂੰ ਪਹਿਲਾਂ ਸ਼ਮਸ਼ਾਨ ਘਾਟ ਨਜ਼ਰ ਆਉਣਾ ਆ। ਤੁਸੀਂ ਦੇਖ ਲਓ 52 ਪਿੰਡ ਕਿੰਨੀ ਕਿੰਨੀ ਦੂਰ ਹੋਣਗੇ, ਜਿਨ੍ਹਾਂ ਦਾ ਇੱਕੋ ਹੀ ਸ਼ਮਸ਼ਾਨ ਘਾਟ ਇਹ ਆ। ਅੰਦਰ ਜਾਣ ਤੋਂ ਪਹਿਲਾਂ ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਸ਼ਿਵਪੁਰੀ ਪੰਜ ਗਾਟੜਾ ਘਾਟ ਭਮੋਰ ਸਾਹਿਬ, ਕਿਉਂਕਿ ਇਸ ਜਗ੍ਹਾ ਨੂੰ ਪੰਜ ਗਾਟੜਾ ਘਾਟ ਵੀ ਕਹਿੰਦੇ ਆ ਤੇ punjabi ਦੇ ਵਿੱਚ ਗੀਟਾ ਕਹਿੰਦੇ ਆ।
ਹੁਣ ਅਸੀਂ ਤੁਹਾਨੂੰ ਇੱਥੇ ਬਾਰੇ ਪੂਰੀ ਡਿਟੇਲ ਦੇ ਵਿੱਚ ਸਭ ਕੁਝ ਦੱਸਾਂਗੇ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਪੂਰੀ ਸ਼ਾਂਤਮਈ ਇਹ ਜਗ੍ਹਾ ਆ, ਹਰ ਕਿਸੇ ਨੂੰ ਇਸ ਜਗ੍ਹਾ ਉੱਤੇ ਆ ਕੇ ਵਧੀਆ ਲੱਗੂਗਾ। ਇੱਥੇ ਬਾਂਦਰ ਬਹੁਤ ਜ਼ਿਆਦਾ ਆ, ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਦੇਖ ਕੇ ਚੱਲਣਾ ਆ, ਕਿਉਂਕਿ ਇੱਥੇ ਫੈਮਲੀਆਂ ਵਗੈਰਾ ਬਹੁਤ ਆਉਂਦੀਆਂ ਆ, ਕਿਉਂਕਿ ਬਿਲਕੁਲ ਸਾਹਮਣੇ ਸਤਲੁਜ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਆ। ਇੱਥੇ ਕਿਸ਼ਤੀਆਂ ਵਗੈਰਾ ਵੀ ਲੱਗੀਆਂ ਹੋਈਆਂ ਆ, ਲੋਕ ਬਹੁਤ ਜ਼ਿਆਦਾ ਇੰਜੋਏ ਕਰਦੇ ਆ, ਕਿਉਂਕਿ ਆਲੇ ਦੁਆਲੇ ਦੇ ਪਹਾੜਾਂ ਦਾ ਨਜ਼ਾਰਾ ਦੇਖਿਓ, ਤੁਹਾਨੂੰ ਦੇਖ ਕੇ ਇੱਕ ਹੈਰਾਨੀ ਹੋਊਗੀ ਕਿ ਸਾਡੇ Punjab ਦੇ ਹੁਸ਼ਿਆਰਪੁਰ ਤੋਂ ਸਿਰਫ 60 ਕਿਲੋਮੀਟਰ ਦੂਰ ਇਸ ਤਰ੍ਹਾਂ ਦਾ ਖੂਬਸੂਰਤ ਨਜ਼ਾਰਾ। ਹੁਣ ਅਸੀਂ ਤੁਹਾਨੂੰ ਉਹ ਗੀਟਾ ਦਿਖਾਲਦੇ ਹਾਂ ਪਾਂਡਵਾਂ ਦਾ, 5000 ਸਾਲ ਪੁਰਾਣਾ, ਜਿਹੜਾ ਇੱਥੇ ਅੱਜ ਵੀ ਮੌਜੂਦ ਆ। ਮਾਰੋ ਨਜ਼ਰ ਇਸ ਗੀਟੇ ਵੱਲ, ਕਿੰਨਾ ਜ਼ਿਆਦਾ ਇਹ ਵਿਸ਼ਾਲ ਆ। ਕਹਿੰਦੇ ਜਿੰਨਾ ਇਹ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਆ, ਉਹ ਤੋਂ ਜ਼ਿਆਦਾ ਇਹ ਥੱਲੇ ਆ। ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਆ ਇਸ ਜਗ੍ਹਾ ਉੱਤੇ। 5000 ਸਾਲ ਪਹਿਲਾਂ ਪਾਂਡਵ ਦੇਖ ਲਓ ਇੱਥੇ ਆ ਕੇ ਬਨਵਾਸ ਸਮੇਂ ਰਹੇ ਸੀਗੇ ਤੇ ਉਹਨਾਂ ਨੇ ਚੌਸਰ ਖੇਡਿਆ ਸੀਗਾ। ਚੌਸਰ ਦੇ 5 ਗੀਟਿਆਂ ਵਿੱਚੋਂ ਇੱਕ ਗੀਟਾ ਇੱਥੇ ਅੱਜ ਵੀ ਮੌਜੂਦ ਆ। ਜਿਹੜੇ ਬਾਕੀ 4 ਗੀਟੇ ਆ, ਕਹਿੰਦੇ ਕਿ ਉਹ ਜਿੱਥੇ ਜਿੱਥੇ ਡਿੱਗੇ ਆ ਉੱਥੇ ਤੀਰਥ ਬਣੇ ਹੋਏ ਆ। ਤੁਸੀਂ ਦੇਖ ਲਓ ਥੱਲੇ ਨੂੰ ਇਹ ਕਿੰਨਾ ਡੂੰਘਾ ਹੋਊਗਾ। ਹੁਣ ਅਸੀਂ ਤੁਹਾਨੂੰ ਘਾਟ ਵੱਲ ਲੈ ਕੇ ਚੱਲਦੇ ਆਂ। ਬਹੁਤ ਸ਼ਾਂਤਮਈ ਜਗ੍ਹਾ ਆ, ਤੁਸੀਂ ਵੀ ਇਸ ਜਗ੍ਹਾ ਉੱਤੇ ਆਪਣੀ ਫੈਮਿਲੀ ਨੂੰ ਲੈ ਕੇ ਆ ਸਕਦੇ ਆ। ਕਾਫੀ ਵਧੀਆ ਤੁਹਾਨੂੰ ਲੱਗਣ ਵਾਲਾ ਆ ਜੇ ਤੁਸੀਂ ਇੱਥੇ ਆਉਂਦੇ ਆ। ਹਰ ਮੌਸਮ ਦੇ ਵਿੱਚ ਇੱਥੇ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲਦਾ ਆ। ਹੁਣ ਇਸ ਵੇਲੇ ਦੇਖ ਲਓ ਸਰਦੀਆਂ ਆ ਤੇ ਇੱਥੇ ਡੇਲੀ ਧੁੱਪ ਚੜ੍ਹਦੀ ਆ। ਵਾਹ ਵੀ ਵਾਹ, ਦੇਖੋ ਸਾਹਮਣੇ ਕਿਸ਼ਤੀਆਂ ਲੱਗੀਆਂ ਹੋਈਆਂ ਆ। ਇਸ ਜਗ੍ਹਾ ਉੱਤੇ ਆ ਕੇ ਹਰ ਕੋਈ ਇਹਨਾਂ ਕਿਸ਼ਤੀਆਂ ਦਾ ਮਜ਼ਾ ਲੈਂਦਾ ਆ, ਕਿਉਂਕਿ ਸਾਹਮਣੇ ਤੁਸੀਂ ਦੇਖ ਸਕਦੇ ਆ ਉੱਚੀਆਂ ਉੱਚੀਆਂ ਹਰੀਆਂ ਭਰੀਆਂ ਪਹਾੜੀਆਂ, ਜਿਨ੍ਹਾਂ ਦੇ ਉੱਪਰ ਲੋਕਾਂ ਦੇ ਘਰ ਬਣੇ ਹੋਏ ਆ। ਤੁਸੀਂ ਇਹਨਾਂ ਕਿਸ਼ਤੀਆਂ ਵਿੱਚ ਬੈਠ ਕੇ ਪੂਰਾ ਨਜ਼ਾਰਾ ਇਸ ਜਗ੍ਹਾ ਦਾ ਲੈ ਸਕਦੇ ਆ। ਤੇ ਕੁਦਰਤ ਦੇ ਇਹ ਜੀਅ ਦੇਖ ਲਓ ਤੁਸੀਂ ਕਿੰਨੇ ਖੁਸ਼ ਆ ਇਸ ਪਾਣੀ ਵਿੱਚ ਘੁੰਮ ਕੇ। ਇਹ ਸਤਲੁਜ ਦਰਿਆ ਆ।
ਇੰਨਾ ਵਧੀਆ ਸ਼ਾਂਤਮਈ ਮਾਹੌਲ ਕਿਹਨੂੰ ਵਧੀਆ ਲੱਗੂਗਾ? ਇਹਨਾਂ ਪੰਛੀਆਂ ਦੀਆਂ ਆਵਾਜ਼ਾਂ ਜਦੋਂ ਕੰਨਾਂ ਨੂੰ ਪੈਂਦੀਆਂ ਆ ਤਾਂ ਇੱਕ ਵੱਖਰਾ ਹੀ ਅਨੁਭਵ ਹੁੰਦਾ ਆ, ਜਿਹਦਾ ਕੋਈ ਬਿਆਨ ਨਹੀਂ ਕਰ ਸਕਦਾ। ਹੁਣ ਅਸੀਂ ਜੋ ਮੇਨ ਗੱਲ ਆ ਇਸ ਘਾਟ ਦੀ, ਉਹ ਦੱਸਦੇ ਆ। ਜੋ ਇੱਥੇ ਦੇ ਆਲੇ ਦੁਆਲੇ ਦੇ ਸਥਾਨਿਕ ਲੋਕਾਂ ਦਾ ਕਹਿਣਾ ਆ ਕਿ ਜਦੋਂ ਪਾਂਡਵ 5000 ਸਾਲ ਪਹਿਲਾਂ ਇੱਥੇ ਆਏ ਸੀ ਤਾਂ ਉਹਨਾਂ ਨੇ ਇੱਥੇ ਤਿੰਨ ਪੌੜੀਆਂ ਜਿਹੜੀਆਂ ਸੋਨੇ ਦੀਆਂ ਬਣਾਉਣੀਆਂ ਸੀਗੀਆਂ, ਲੇਕਿਨ ਉਹ ਸਿਰਫ 2.5 ਪੌੜੀ ਬਣਾ ਸਕੇ ਕਿਉਂਕਿ ਰਾਤ ਪੈ ਗਈ ਸੀਗੀ ਤੇ ਉਹਨਾਂ ਨੂੰ ਇੱਥੋਂ ਜਾਣਾ ਪਿਆ। ਜੇ ਕਹਿੰਦੇ ਤਿੰਨ ਪੌੜੀਆਂ ਸੋਨੇ ਦੀਆਂ ਕੰਪਲੀਟ ਇੱਥੇ ਹੋ ਜਾਂਦੀਆਂ ਤਾਂ ਇੱਥੇ ਹਰਿਦੁਆਰ ਹੋਣਾ ਸੀਗਾ। ਤੇ ਅੱਜ ਵੀ ਕਹਿੰਦੇ 2.5 ਪੌੜੀ ਜਿਹੜੀ ਸੋਨੇ ਦੀ ਆ, ਉਹ ਇਸ ਪਾਣੀ ਦੇ ਥੱਲੇ ਮੌਜੂਦ ਆ, ਕਿਉਂਕਿ ਸਮੇਂ-ਸਮੇਂ ਦੇ ਅਨੁਸਾਰ ਤੁਸੀਂ ਸਮਝ ਸਕਦੇ ਆ ਕਿ ਪਰਿਵਰਤਨ ਹੁੰਦਾ ਰਿਹਾ ਤੇ ਲੋਕਾਂ ਦੀ ਇੰਨੀ ਜ਼ਿਆਦਾ ਸ਼ਰਧਾ ਆ ਜਿਹਦਾ ਕੋਈ ਹਿਸਾਬ ਨਹੀਂ। ਤੇ ਉਹਨਾਂ ਦਾ ਇਹ ਕਹਿਣਾ ਆ ਕਿ ਇਸ ਘਾਟ ਉੱਤੇ ਆ ਕੇ ਪਾਂਡਵਾਂ ਨੇ ਸੋਨੇ ਦੀਆਂ 2.5 ਪੌੜੀਆਂ ਬਣਾਈਆਂ ਸੀਗੀਆਂ। ਤੁਸੀਂ ਦੇਖ ਸਕਦੇ ਆ ਤੇ ਆਲੇ ਦੁਆਲੇ ਦੇ ਜਿਹੜੇ ਸਥਾਨਿਕ ਲੋਕ ਆ, ਇੱਥੇ ਆ ਕੇ ਇਸ ਤਰ੍ਹਾਂ ਸੇਵਾ ਕਰਦੇ ਆ, ਪੰਛੀਆਂ ਨੂੰ ਜੋ ਵੀ ਦਾਣਾ ਪਾਣੀ ਆ ਤੇ ਉਹ ਪਾਉਂਦੇ ਆ। ਸਾਨੂੰ ਇਸ ਘਾਟ ਉੱਤੇ ਅੰਕਲ ਹੋਣੀ ਮਿਲੇ ਆ ਤੇ ਇਹਨਾਂ ਤੋਂ ਪੁੱਛਦੇ ਆ ਇੱਥੇ ਦਾ ਕੀ ਇਤਿਹਾਸ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਦੇਖਿਆ ਜੀ ਬਹੁਤ ਸ਼ਾਂਤਮਈ ਜਗ੍ਹਾ ਆ।
ਹਾਂਜੀ, ਨੰਬਰ ਤਾਂ ਇੱਕ ਤਾਂ ਇੱਥੇ ਸ਼ਮਸ਼ਾਨ ਘਾਟ ਹੈ ਜੀ ਇਹ।
ਠੀਕ ਹੈ ਜੀ।
ਬਾਕੀ ਦੂਜਾ ਇੱਥੇ ਮਹਾਭਾਰਤ ਦੇ ਟਾਈਮ ਦੇ ਵਿੱਚ ਜਿਹੜਾ ਪੰਜ ਪਾਂਡਵ ਆਏ ਸੀ ਇੱਥੇ, ਤਾਂ ਉਹਨਾਂ ਨੇ ਆਪਣਾ ਇੱਥੇ ਇੱਕ ਪੱਥਰ ਹੈਗਾ, ਪੰਜ ਗੀਟਾ ਕਹਿੰਦੇ ਇਹਨੂੰ।
ਠੀਕ ਹੈ ਜੀ। ਹਾਂਜੀ ਹਾਂਜੀ, ਇੱਕ ਗੀਟਾ ਪਿਆ ਹੋਇਆ।
ਇਹ ਹਾਂ, ਇੱਥੇ ਰੱਖਿਆ ਹੋਇਆ ਹੈ। ਐਕਚੁਅਲੀ ਇਹ ਪੰਜ ਹੈ ਇਹ ਚੀਜ਼ਾਂ ਇਹ।
ਅੱਛਾ, ਇਹ ਪੰਜ ਸੀਗੇ।
ਹਾਂ, ਇੱਕ ਇੱਥੇ ਹੈਗੀ, ਇੱਕ ਹੋਰ ਚਾਰ ਹੋਰ ਪਾਸੇ ਇੱਧਰ ਉੱਧਰ ਚਾਰ ਪਾਸੇ ਹੈਗੀ।
ਠੀਕ ਹੈ ਜੀ।
ਤਾਂ ਇੱਥੇ ਦੇ ਉਹਨਾਂ ਨੇ ਫਿਰ ਇੱਥੇ ਇਹ ਕਹਿੰਦੇ ਸੀ ਵੀ ਉਹਨਾਂ ਨੇ ਇਹਨਾਂ ਨੂੰ ਆਪਣਾ ਉਹਨਾਂ ਹੱਥਾਂ ਨਾਲ ਖੇਲਿਆ ਸੀ ਉਸ ਵੇਲੇ।
ਅੱਛਾ, ਚੌਸਾ ਖੇਲਿਆ ਸੀ ਉਹਨਾਂ ਨੇ।
ਚੌਸਾ ਖੇਲਿਆ ਇੱਥੇ।
ਠੀਕ ਹੈ ਜੀ।
ਤਾਂ ਕੋਈ ਇੱਕ ਇੱਥੇ ਪਈ, ਇੱਕ ਉੱਧਰ ਚਲ ਗਈ, ਫਿਰ ਇੱਧਰ ਘੁੰਮਦੇ ਘੁੰਮਦੇ ਸਾਰਾ ਪਾਸਾ ਨਿਕਲ ਗਏ ਇੱਧਰ ਸਾਈਡ 'ਤੇ।
ਤੇ ਜਿਹੜੇ ਜੀ ਆਪਣੇ ਪੈਂਦੇ ਆ ਸਿਵੇ ਪੈਂਦੇ ਆ ਸ਼ਮਸ਼ਾਨ ਘਾਟ ਆ, ਤੇ ਇਹ ਕਿੰਨੇ ਪਿੰਡਾਂ ਦਾ ਲੱਗਦਾ ਜੀ ਇੱਥੇ?
ਹਾਂਜੀ, ਇਹ 52 ਪਿੰਡ ਦਾ ਜੀ।
52 ਪਿੰਡਾਂ ਦਾ ਹੀ ਸੁਣਨ ਨੂੰ ਮਿਲ ਰਿਹਾ ਜੀ।
ਹਾਂ, 52 ਪਿੰਡਾਂ ਦਾ ਇੱਕੋ ਹੀ ਐਸੇ ਇਸ ਏਰੀਏ ਵਿੱਚ।
ਇੱਕੋ ਹੀ ਆ, ਦੇਖ ਲਓ ਜੀ।
ਹਾਂਜੀ, ਤਕਰੀਬਨ। ਹਾਂਜੀ,
ਮਤਲਬ ਇਹ ਜਗ੍ਹਾ ਉੱਤੇ ਆ ਕੇ ਪਾਂਡਵਾਂ ਨੇ ਬਨਵਾਸ ਸਮੇਂ ਚੌਸਰ ਖੇਲਿਆ ਸੀਗਾ ਜੀ।
ਹਾਂ, ਇੱਥੇ ਆ ਕੇ ਉਹ ਕੀਤਾ ਸੀ।
ਤੇ ਇੱਕ ਗੀਟਾ ਅੱਜ ਵੀ ਮੌਜੂਦ ਆ ਜੀ ਇਹ।
ਇੱਥੇ ਮੈਂ ਅੱਜ ਵੀ ਮੌਜੂਦ ਹਾਂ। ਹਾਂਜੀ, ਇੱਕ ਸਾਈਡ 'ਤੇ।
ਬੜਾ ਵੱਡਾ ਅਸੀਂ ਦੇਖਿਆ ਜੀ ਆਪਣੇ।
ਇਹ ਜਿੰਨਾ ਉੱਪਰ ਹੈ ਉਹਨਾਂ ਉਹਦੇ ਜ਼ਿਆਦਾ ਚੌਗਣਾ ਥੱਲੇ ਆ ਉਹਦੇ ਵਿੱਚ।
ਮਤਲਬ ਇਹ ਉੱਪਰਲਾ ਹਿੱਸਾ ਸਾਨੂੰ ਦਿਖਾਈ ਦੇ ਰਿਹਾ ਬਸ ਜੀ, ਉਨਾ ਹੀ ਥੱਲੇ ਨੂੰ ਆ ਇਹ।
ਹਾਂ, ਉੱਪਰਲੀ ਸਾਈਡ। ਹਾਂਜੀ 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 ਹਾਂਜੀ, ਉਹਨਾਂ ਇੱਥੇ ਰਹੇ। ਹਾਂਜੀ,
ਤੇ ਜਿਹੜੇ ਬਾਕੀ ਆ ਜੀ ਆਪਣੇ ਗੀਟੇ, ਉਹ ਕੁਛ ਹੈ ਆਈਡੀਆ ਕਿੱਥੇ ਆ ਜੀ ਕਿਸੇ ਨੂੰ?
ਉਹ ਅਲੱਗ ਅਲੱਗ ਜਗ੍ਹਾ 'ਤੇ ਪਏ ਆ ਜੀ, ਪਤਾ ਨਹੀਂ ਹੁਣ ਇਸ ਬਾਰੇ ਨਹੀਂ ਉਹ ਕਰ ਸਕਦੇ ਸੀ ਨਾ।
ਅੱਛਾ, ਤੇ ਠੀਕ ਹੈ ਜੀ।
ਹਾਂਜੀ,
ਲੋਕਾਂ ਦੀ ਕਿੰਨੀ ਕੁ ਸ਼ਰਧਾ ਹੈ ਜੀ ਇਸ ਸਥਾਨ ਬਾਰੇ?
ਇੱਥੇ ਬਹੁਤ ਦੁਨੀਆ ਆਉਂਦੀ ਜੀ। ਦੇਖ ਲਓ ਜਿੱਥੋਂ ਹੁਣ 52 ਪਿੰਡ ਹੈ, ਆਲੇ ਦੁਆਲੇ ਦੇ ਸਾਰੇ ਜਿੰਨੇ ਹੋਰ ਪਾਸਾ ਜਿਹਨੂੰ ਜਿਹਨੂੰ ਪਤਾ ਚੱਲਦਾ ਇੱਥੇ ਆਉਂਦੇ ਤਕਰੀਬਨ।
ਅੱਛਾ ਜੀ, ਉਹ ਇੱਥੇ ਆਉਂਦੇ ਆ ਜੀ।
ਬਾਕੀ ਇੱਥੇ ਵਿਸਾਖੀ ਲੱਗਦੀ ਹੈ 13 ਅਪ੍ਰੈਲ ਨੂੰ, ਬਹੁਤ ਤਕੜਾ ਮੇਲਾ ਲੱਗਦਾ ਇੱਥੇ ਵਿਸਾਖੀ ਵਾਲੇ ਦਿਨ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ। ਅਸੀਂ ਦੇਖਿਆ ਕਿਸ਼ਤੀਆਂ ਵਗੈਰਾ ਲੱਗੀਆਂ ਆ ਘਾਟ ਦੇ ਉੱਤੇ ਨਾ ਜੀ, ਲੋਕ ਕਾਫੀ ਆਉਂਦੇ ਹੋਣੇ ਘੁੰਮਣ ਫਿਰਨ ਵੀ ਇੱਥੇ ਜੀ।
ਹਾਂਜੀ, ਹਾਂ, ਘਾਟ ਹੈ। ਹਾਂਜੀ, ਘਾਟ ਹੈ, ਬਹੁਤ ਦੁਨੀਆ ਆਉਂਦੀ ਜੀ, ਆਉਂਦੀ ਜਾਂਦੀ। ਹੁਣ ਸ਼ਾਮ ਨੂੰ ਇੱਥੇ ਆਰਤੀ ਦਾ ਪ੍ਰੋਗਰਾਮ ਵੀ ਚੱਲਦਾ ਇੱਥੇ, ਇਹ ਮੰਦਰ ਦਾ ਕੋਲ ਨਾ ਜੀ।
ਅੱਛਾ ਜੀ, ਗੱਲ ਹੈ। ਅੱਛਾ ਜੀ, ਗੱਲ ਹੈ।
ਸ਼ਾਮ ਨੂੰ 6:15 ਦੇ ਕਰੀਬ ਚੱਲਦਾ ਇਹ, ਅੱਧਾ ਪੌਣਾ ਘੰਟਾ ਇੱਥੇ ਆਰਤੀ ਵੀ ਹੁੰਦੀ ਹੈ ਜੀ।
ਆਰਤੀ ਵੀ ਹੁੰਦੀ ਹੈ,
ਅੱਗੇ ਅੱਗੇ ਉਹ ਜਿੱਦਾਂ ਜਿੱਦਾਂ ਪਤਾ ਚੱਲੀ ਜਾਂਦਾ ਉੱਦਾਂ ਅੱਗੇ ਇਹਦੇ ਬਾਅਦ ਡਿਵੈਲਪਮੈਂਟ ਨਵਾਂ ਨਵਾਂ ਕਰੀ ਜਾਂਦੀ ਦੁਨੀਆ, ਕਰ ਰਹੇ ਲੋਕ।
ਸਹੀ ਗੱਲ ਹੈ ਜੀ, ਸਹੀ।
ਹਾਂਜੀ,
ਤੇ ਇਸ ਜਗ੍ਹਾ ਨੂੰ ਘਾਟ ਕਹਿੰਦੇ ਆ ਜੀ ਵੈਸੇ, ਪੰਜ ਗਾਟੜਾ ਘਾਟ ਕਹਿੰਦੇ ਆ ਨਾ ਜੀ।
ਇਹਨੂੰ ਪੰਜ ਘਾਟ ਕਹਿੰਦੇ। ਹਾਂਜੀ, ਘਾਟ ਪੰਜ ਘਾਟ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਪਣਾ ਬਿਲਕੁਲ ਲਾਗੇ ਹੀ ਹੈ ਜੀ ਪਿੰਡ?
ਸਾਡਾ ਬੋਰ ਸਾਹਿਬ ਜੀ।
ਅੱਛਾ ਅੱਛਾ, ਇਹੀ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬੋਰ ਸਾਹਿਬ ਪਿੰਡ ਹੈ।
ਅੱਛਾ, ਪਿੰਡ ਦਾ ਨਾਂ ਆ ਭੰਬੋਰ ਸਾਹਿਬ। ਠੀਕ ਹੈ, ਸਮਝ ਗਿਆ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਡਿਟੇਲ 'ਚ ਦੱਸਣ ਵਾਸਤੇ। ਤੇ ਪਾਂਡਵ ਕਿੰਨਾ ਟਾਈਮ ਰਹੇ ਸੀ ਇੱਥੇ ਆ ਕੇ, ਕੁਛ ਹੈ ਆਈਡੀਆ ਜੀ?
ਨਹੀਂ, ਇੱਥੇ ਜ਼ਿਆਦਾ ਦੇਰ ਨਹੀਂ ਰਹੇ, ਫਿਰ ਉਹ ਬਨਵਾਸ ਟਾਈਮ ਜਿੰਨਾ ਕੱਟਿਆ ਉਹਨਾਂ ਨਿਕਲ ਗਏ, ਫਿਰ ਨਿਕਲ ਅੱਗੇ ਚੱਲ ਗਏ।
ਬਨਵਾਸ ਸਮੇਂ ਜਿੰਨਾ ਕੁ ਉਹਨਾਂ ਕੁ ਟਾਈਮ ਰਹੇ ਆ ਨਾ ਜੀ।
ਹਾਂਜੀ
ਲੇਕਿਨ ਦੇਖ ਲਓ ਤੁਸੀਂ ਕਿੱਡਾ ਵੱਡਾ ਗੀਟਾ ਆ ਜੀ, ਪਹਾੜ ਹੀ ਆ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਜੀ, ਹੈ ਨਾ ਜੀ।
ਇਹ ਹਾਂ ਹਾਂ, ਪਹਾੜੀਆਂ ਜੀ। ਹਾਂਜੀ, ਇਹਦੇ ਬਰਾਬਰ ਦੀ ਪੰਜ ਹੋਰ ਅਲੱਗ ਅਲੱਗ ਜਗ੍ਹਾ 'ਤੇ ਪਏ ਆ ਜੀ।
ਅੱਛਾ, ਪਏ ਆ ਜੀ।
ਹਾਂਜੀ ਹਾਂਜੀ
ਤੇ ਵੈਸੇ ਮਤਲਬ ਤੁਹਾਡਾ ਕੀ ਇਸ ਬਾਰੇ ਕਹਿਣਾ ਆ, ਮਤਲਬ ਕਿ ਇਹ ਚੀਜ਼, ਕਿਉਂਕਿ ਅਸੀਂ ਜਦੋਂ ਇੱਦਾਂ ਦੀਆਂ ਮਤਲਬ ਜਗ੍ਹਾ ਦਿਖਾਈ ਦੀਆਂ ਹੈ ਜੀ, ਕਈਆਂ ਨੂੰ ਵਿਸ਼ਵਾਸ ਨਹੀਂ ਆਉਂਦਾ, ਉਹ ਕਹਿੰਦੇ ਜੀ।
ਹਾਂਜੀ ਹਾਂਜੀ। ਸਾਡਾ ਤਾਂ ਬਚਪਨ ਹੀ ਇੱਥੇ ਬੀਤਿਆ ਜੀ, ਅਸੀਂ ਛੋਟੇ ਤੋਂ ਲੈ ਕੇ ਬੜੇ ਇੱਥੇ ਹੋਏ ਆ ਸਾਰੇ।
ਅੱਛਾ ਜੀ, ਮਤਲਬ ਇਹ ਚੀਜ਼ਾਂ ਸਾਰੀਆਂ ਸੱਚ ਵਾ ਤੁਹਾਡੇ ਕਹਿਣ ਦੇ,
ਹਾਂਜੀ ਹਾਂ, ਸਾਡੀ ਜ਼ਿੰਦਗੀ ਸ਼ੁਰੂ ਤੋਂ ਇੱਥੇ, ਬਚਪਨ ਸਾਡਾ ਇੱਥੇ ਤੇ ਸ਼ੁਰੂ ਹੋਇਆ।
ਕਿਉਂਕਿ ਕਈ ਮਤਲਬ ਲੋਕ ਜੀ ਹੈ ਨਾ, ਉਹ ਮਤਲਬ ਵਿਸ਼ਵਾਸ ਨਹੀਂ ਕਰਦੇ, ਕਹਿੰਦੇ ਜੀ ਪੱਥਰ ਵਾ ਜੀ, ਉੱਦਾਂ ਹੀ ਦਿਖਾਈ ਜਾਂਦੇ ਆ ਜੀ।
ਨਹੀਂ ਨਹੀਂ ਨਹੀਂ, ਇਹ ਗਲਤ ਹੈ ਜੀ, ਇਹ ਕਿਸੇ ਨੇ ਉਹ ਨਹੀਂ ਕਹਿ ਸਕਦੇ। ਨਹੀਂ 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 ਨਹੀਂ, ਇਹ ਚੀਜ਼ ਨੂੰ ਗਲਤ, ਇਹ ਚੀਜ਼ ਇਹ ਬਿਲਕੁਲ ਸੱਚਾਈ ਹੈ।
ਮਤਲਬ ਇਹ ਸੱਚ ਆ ਜੀ ਜੋ ਹੈ।
ਸਾਡਾ ਤਾਂ ਬਚਪਨ ਅਸੀਂ ਇੱਥੇ ਖੇਲੇ ਖੇਲੇ ਬਲੇ, ਇੱਥੇ ਜੰਮੇ, ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਇਹ 'ਚ ਕੋਈ ਉਹ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਵਾਪਸੀ ਕਰ ਲਈ ਆ, ਟਾਈਮ ਕਾਫੀ ਹੋ ਗਿਆ ਸੀਗਾ, ਕਿਉਂਕਿ ਇੱਥੋਂ ਹੁਸ਼ਿਆਰਪੁਰ 60 ਕਿਲੋਮੀਟਰ ਆ ਤੇ ਪਹੁੰਚਣ ਨੂੰ ਵੀ ਟਾਈਮ ਲੱਗਣਾ ਆ। ਤੇ ਹੁਣ ਅਸੀਂ ਹਰ ਵਾਰ ਦੀ ਤਰ੍ਹਾਂ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਤੇ ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਆ ਤੇ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਜਲਦ। ਧੰਨਵਾਦ।